ਸਤਿ ਸ਼੍ਰੀ ਅਕਾਲ ਭਾਈ। ਅੱਜ ਨਵਾਂ ਸਾਲ ਆ ਬਾਈ, ਆਪਾਂ ਪਹੁੰਚਿਆ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀਸਬੋ। ਵਾਹਿਗੁਰੂ ਕਿਰਪਾ ਕਰੇ ਸੇ ਪਰ ਸਾਰਿਆਂ ਦੇ ਪਰਿਵਾਰਾਂ ਨੂੰ ਸੁੱਖ ਸ਼ਾਂਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਕਿਆ ਬਖਸ਼ੇ ਮਾਲਕ, ਕਿਰਪਾ ਕਰੀ ਜਾਓ ਵਾਹਿਗੁਰੂ। ਵਾਹਿਗੁਰੂ ਦੀ ਕਿਰਪਾ ਕਰਨੀ ਮਾਲਕਾ।
ਮੈਨੂੰ ਪਤਾ।
ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ। ਪਹਿਲੀ ਵਾਰ ਬਲੌਗ ਬਣਾਉਣ ਲੱਗਿਆ, ਕਦੇ ਬਣਾਇਆ ਨਹੀਂ ਬਾਈ, ਪਹਿਲੀ ਵਾਰ ਬਲੌਗ ਆ। ਸਾਰੇ ਸਾਥ ਦਈਓ ਵਧੀਆ, ਗਲਤੀਆਂ ਮਲਤੀਆਂ ਨੂੰ ਮਾਫ ਕਰਿਓ। ਅੱਜ ਬੜਾ ਇਕੱਠ ਆ ਭਾਈ, ਤਾਂ ਅੱਜ ਹੈ ਨਵਾਂ ਸਾਲ ਆ। ਆਓ ਜੀ, ਕਰੋ ਦਰਸ਼ਨ ਤਾਂ ਦੇਖੋ ਕਿੰਨਾ ਇਕੱਠ ਹੈ। ਇਹ ਮੇਰੇ ਮਾਨਸਾ ਤੋਂ ਤੀਹ ਕਿਲੋਮੀਟਰ ਪੈਂਦਾ ਬਾਈ। ਇੱਥੇ ਗੁਰੂ ਗੋਬਿੰਦ ਸਿੰਘ ਜੀ ਨੌਂ ਮਹੀਨੇ ਨੌ ਘੜੇ ਨੌ ਪਹਰ ਰਹੇ ਹਨ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਪੂਰਨਤਾ ਭਾਈ ਮਨੀ ਸਿੰਘ ਜੀ ਦੇ ਹੱਥੋਂ ਕਰਾਈ। ਇੱਥੇ ਗੁਰੂ ਗੋਬਿੰਦ ਸਿੰਘ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਸੰਪੂਰਨ ਕੀਤੀ ਸੀ। ਦੇਖੋ, ਬੜਾ ਭਾਰੀ ਇਕੱਠ ਆ ਬਈ ਅੱਜ ਇੱਥੇ। ਆਹ ਦੇਖੋ, ਮਹਾਰਾਜ ਦੀ ਦੇਗ ਵਰਤਣ ਲੱਗ ਰਹੀ ਹੈ ਭਾਈ। ਹਾਂਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਕਰ ਦਿਓ, ਠੀਕ ਆ ਭਾਈ। ਤੇ ਵਾਹਿਗੁਰੂ ਸਾਰਿਆਂ ਤੇ ਨਵਾਂ ਸਾਲ ਖੁਸ਼ੀਆਂ ਭਰਿਆ ਹੋਵੇ।
ਫਿਰ ਆਪਾਂ ਇੱਧਰ ਟੱਪ ਆਏ।
ਲਓ ਬਾਈ, ਅਗਲੀ ਵੀਡੀਓ ਚ ਮਿਲਦੇ ਹਾਂ, ਠੀਕ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਗਲਤੀਆਂ ਮਲਤੀਆਂ ਨੂੰ ਮਾਫ ਕਰੀਓ। ਕਿਉਂ ਪਹਿਲਾ ਵਲੋਗ ਆ ਭਾਈ, ਆਪਾਂ ਕਿ ਹੁਣ ਤੋਂ ਵਲੋਗ ਬਣਾਇਆ ਕਰਾਂਗੇ ਤੇ ਸਾਰੇ ਸਪੋਰਟ ਕਰਿਓ ਬਾਈ, ਠੀਕ ਹੈ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਚਲੋ ਠੀਕ ਹੈ ਜੀ।